ਸੋ ਮੈਂ ਬਹੁਤ ਆਦਰ ਨਾਲ ਸੁੱਖੀ ਬਾਠ ਜੀ ਨੂੰ ਬੇਨਤੀ ਕਰਦਾ ਕਿ ਉਹ ਸਟੇਜ ਤੇ ਆਉਣ ਤੇ ਤੁਹਾਡੇ ਸਾਹਮਣੇ ਹੋਣਗੇ ਸੁੱਖੀ ਬਾਠ ਜੀ।
ਦੋਸਤੋ, ਸਭ ਤੋਂ ਪਹਿਲਾਂ ਤੇ ਮੈਂ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਜੀ ਦਾ, ਜਿਸ ਨੇ ਬਹੁਤ ਹੀ ਵਧੀਆ ਜ਼ਿੰਦਗੀ ਬਖਸ਼ੀ ਹੈ ਔਰ ਬਹੁਤ ਹੀ ਵਧੀਆ ਆ ਜਿਹੜੀ ਵੀਕਐਂਡ ਚੱਲ ਰਹੀ ਹੈ। ਆ ਬੜਾ ਮਾਣ ਮਹਿਸੂਸ ਹੋ ਰਿਹਾ ਸਟੇਜ ਤੇ ਖੜ ਕੇ। ਗੁਰਦੁਆਰਾ ਦੀ ਪ੍ਰਬੰਧਕ ਕਮੇਟੀ, ਇੰਡੋਜ਼ ਜੋ ਇਹ ਸੰਸਥਾ ਹੈ, ਇਹਨਾਂ ਦੀ ਜਿਹੜੀ ਵੀ ਪ੍ਰਬੰਧਕ ਕਮੇਟੀ ਹੈ, ਮੈਂ ਇਹਨਾਂ ਸਾਰਿਆਂ ਦਾ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਯਾਦ ਕੀਤਾ ਉਹਦੇ ਲਈ ਮੈਂ ਸਰਬਜੀਤ ਸੋਹੀ ਦਾ, ਬੜਾ ਪਿਆਰਾ ਬੱਚਾ ਸਾਡਾ, ਔਰ ਸਾਰੀ ਕਮੇਟੀ ਜਿਹੜੀ ਹੈ, ਬਹੁਤ ਬਹੁਤ ਧੰਨਵਾਦ ਕਰਦਾ। ਮਾਂ ਬੋਲੀ ਦੀ ਜਦੋਂ ਗੱਲ ਹੁੰਦੀ ਹੈ, ਕੁਦਰਤੀ ਗੱਲ ਹੈ ਕਿ ਜਿਹੜੀ ਮਾਂ ਬੋਲੀ ਹੁੰਦੀ ਸਭ ਨੂੰ ਪਿਆਰੀ ਹੁੰਦੀ ਹੈ, ਉਹ ਕੋਈ ਵੀ ਬੋਲੀ ਹੋਵੇ ਔਰ ਕਿਸੇ ਦੀ ਵੀ ਬੋਲੀ ਹੋਵੇ। ਤੇ ਮੈਂ ਜਿੰਨੇ ਵੀ ਤੁਸੀਂ ਇੱਥੇ ਇਸ ਸੰਸਥਾ ਨੂੰ ਸਪੋਰਟ ਕਰਨ ਵਾਲੇ, ਜਿਨ੍ਹਾਂ ਨੇ ਇਹਨੂੰ ਸਥਾਪਿਤ ਕੀਤਾ ਤੇ ਇਹਨਾਂ ਨੂੰ ਅੱਜ ਵੀ ਸਪੋਰਟ ਕਰ ਰਹੇ ਹੋ ਇਸ ਬੱਚਿਆਂ ਨੂੰ, ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਸ਼ੇਅਰ ਕਰਨੀ ਚਾਹਾਂਗਾ, ਸ਼ਾਇਦ ਤੁਸੀਂ ਰੀਅਲਾਈਜ਼ ਨਹੀਂ ਕਰ ਰਹੇ ਹੋਵੋਗੇ। ਮੈਂ ਦੁਨੀਆ ਦੇ ਹਰ ਕੋਨੇ ਦੇ ਵਿੱਚ, ਹਰ ਮੁਲਕ ਦੇ ਵਿੱਚ ਸਾਹਿਤ ਪ੍ਰਤੀ ਮਾਂ ਬੋਲੀ ਲਈ ਘੁੰਮਦਾ ਫਿਰਦਾ ਰਹਿੰਦਾ, ਕੁਛ ਨਾ ਕੁਛ ਚੱਲਦਾ ਹੀ ਰਹਿੰਦਾ। ਮੈਂ ਬੜੇ ਮਾਣ ਨਾਲ ਇਹ ਤੁਹਾਨੂੰ ਸਾਂਝ ਪਾ ਰਿਹਾ ਕਿ ਜੋ ਇਹ ਸੰਸਥਾ ਹੈ, ਜਾਂ ਮੈਂ ਸਿੱਧੇ ਅੱਖਰਾਂ 'ਚ ਕਹਾਂ ਕਿ ਇਹ ਸੰਸਥਾ ਕਿਤੇ ਮੇਰੇ ਕੋਲ ਕੈਨੇਡਾ 'ਚ ਹੋਣ ਤਾਂ ਮੈਂ ਬਹੁਤ ਕੁਛ ਹੋਰ ਕਰ ਸਕਦਾ ਪੰਜਾਬੀ ਲਈ। ਆ ਇੰਨੇ ਅਗਰੈਸਿਵ, ਇੰਨੇ ਵੈਲ ਪਲਾਨ ਇਹ ਸੰਸਥਾ ਜੋ ਕੰਮ ਕਰਦੀ ਹੈ, ਕਈ ਵਾਰੀ ਅਸੀਂ ਘਰ ਦੀ ਚੀਜ਼ ਨੂੰ ਇੰਨਾ ਅਹਿਸਾਸ ਨਹੀਂ ਕਰਦੇ ਹੁੰਦੇ ਕਿ ਸਾਡੇ ਕੋਲ ਹੈ ਕੀ ਹੈ। ਸੋ ਬਹੁਤ ਵੱਡਾ ਤੁਹਾਡੇ ਕੋਲ ਬੱਚੇ ਸਰਮਾਇਆ ਹੈ। ਪਲੀਜ਼ ਇਹਨਾਂ ਨੂੰ ਜਿੰਨੀ ਵੀ ਵੱਧ ਤੋਂ ਵੱਧ ਤੁਸੀਂ ਹੈਲਪ ਕਰ ਸਕਦੇ ਹੋ, ਤੁਸੀਂ ਕਰਦੇ ਹੋ, ਪਰ ਇਹਨਾਂ ਦੀਆਂ ਉਡਾਰੀਆਂ ਇਹਨਾਂ ਨੂੰ ਉੱਚੀਆਂ ਲਾ ਲੈਣ ਦਿਓ, ਬਹੁਤ ਕੁਝ ਕਰਨਗੇ ਔਰ ਕਰ ਰਹੇ ਨੇ। ਸੋ ਇਸ ਸੰਸਥਾ ਦੇ ਜਿੰਨੇ ਵੀ ਮੈਂਬਰ ਨੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਇੱਕ ਦੋ ਗੱਲਾਂ ਹੀ ਮੈਂ ਕਰਾਂਗਾ, ਮੈਂ ਬਹੁਤਾ ਟਾਈਮ ਨਹੀਂ ਲਾਂਗਾ। ਇੱਕ ਤੇ ਮਾਤਾ ਜੀ ਕਰਤਾਰ ਕੌਰ ਨੂੰ ਮੈਂ ਸਲਾਮ ਕਰਦਾ ਜੇ ਇਹਨੂੰ ਪਾਲ ਵਰਗਾ ਬੱਚਾ ਜੰਮਿਆ।
ਰਾਤ ਦਾ ਪ੍ਰੋਗਰਾਮ, ਮੈਂ ਵੈਸੇ ਥੋੜਾ ਕੁਆਇਟ ਜਿਹਾ ਹੀ ਰਹਿੰਦਾ ਆ, ਪਰ ਰਾਤੀ ਮੈਂ ਪਰਮਜੀਤ ਸਰਾਏ ਸਾਹਿਬ ਨੂੰ ਵੀ, ਅਸੀਂ ਜਦੋਂ ਘਰੋਂ ਹੀ ਤੁਰੇ, ਭੈਣ ਜੀ ਕਮਲ ਪਿੱਛੇ ਬੈਠੀ ਆ, ਮੈਂ ਕਿਹਾ ਅੱਜ ਆਪਾਂ ਥੋੜ੍ਹੇ ਜਿਹਾ ਖੁੱਲ੍ਹ ਕੇ ਦੇਖਦੇ ਹਾਂ ਜ਼ਿੰਦਗੀ ਨੂੰ, ਨਹੀਂ ਤਾਂ ਉਹ ਬਿਜ਼ਨਸ ਦੇ ਪੁਆਇੰਟ ਵੀ ਤੋਂ ਕਾਨਫਰੰਸਿਸ, ਮੀਟਿੰਗਾਂ, ਬੜੇ ਆਪਣੇ ਆਪ ਨੂੰ ਟਾਈਟ ਜਿਹੇ ਹੀ ਰੱਖੀਦਾ ਵੀ ਕਿਤੇ ਮਤਲਬ ਗਲਾਸ ਵੀ ਚੁੱਕਣਾ ਤੇ ਉਸ ਹਿਸਾਬ ਜਿਹੇ ਨਾਲ ਹੀ ਚੁੱਕਣਾ। ਤੇ ਰਾਤ ਮੈਂ ਪਹਿਲੀ ਵਾਰੀ ਆਪਣੇ ਆਪ ਨੂੰ ਦੇਸੀ ਤਰੀਕੇ ਨਾਲ, ਸ਼ਾਇਦ ਮੈਂ ਚਾਦਰਾ ਵੀ ਪਹਿਲੀ ਵਾਰੀ ਜ਼ਿੰਦਗੀ 'ਚ ਬੰਨ੍ਹਿਆ ਤੇ ਬਹੁਤ ਆਨੰਦ ਲਿਆ ਲੈ ਕੇ, ਬਹੁਤ ਹੀ ਸੋਹਣਾ ਪ੍ਰੋਗਰਾਮ। ਔਰ ਖਾਸ ਕਰ ਜਿਹੜੀ ਮੈਂ ਕਾਇਲ ਹਾਂ, ਜਿਹੜਾ ਕੋਈ ਵੀ ਸੰਸਥਾ ਜਾਂ ਕੋਈ ਵੀ ਮੈਂਬਰ ਬੱਚਿਆਂ ਨੂੰ ਜਦੋਂ ਨਾਲ ਜੋੜਦੇ ਆ, ਮੈਂ ਥੋੜ੍ਹੀ ਜਿਹੀ ਇਸ ਵਿਸ਼ੇ ਤੇ ਗੱਲ ਕਰਾਂਗਾ। ਹੋਰ ਪ੍ਰੋਗਰਾਮ ਲਿਖਿਆ ਹੋਇਆ, ਉੱਤੇ ਪਹੁੰਚਣਾ ਹੈ। ਸਾਡੇ ਸਾਰੇ ਦੁਨੀਆ ਤੇ ਜਿੰਨਾ ਵੀ ਸਾਹਿਤਕ ਭਾਈਚਾਰਾ ਹੈ, ਬਹੁਤ ਆਦਰਯੋਗ, ਬਹੁਤ ਸਨਮਾਨਯੋਗ ਸਾਡੇ ਕੋਲ ਸਾਹਿਤਕ ਭਾਈਚਾਰਾ ਹੈ। ਦੋ ਹਜ਼ਾਰ ਸੋਲਾਂ ਤੋਂ ਪੰਜਾਬ ਭਵਨ ਦੀ ਹੋਣ ਤੋਂ ਬਾਅਦ ਕੋਈ ਐਸਾ ਮੁਲਕ ਨਹੀਂ ਜਿੱਥੇ ਦੀਆਂ ਸਾਹਿਤਕ ਸਭਾਵਾਂ ਨਾਲ ਮੇਰੀ ਮੀਟਿੰਗ ਨਹੀਂ। ਤਕਰੀਬਨ ਦੋ ਸੌ ਦੇ ਕਰੀਬ ਸੰਸਥਾਵਾਂ ਪੰਜਾਬ ਭਵਨ ਨਾਲ ਜੁੜੀਆਂ ਹੋਈਆਂ ਨੇ। ਅਨਫੋਰਚੂਨਟਲੀ, ਮੈਂ ਪਹਿਲਾਂ ਹੀ ਮਾਫੀ ਮੰਗ ਲੈਣਾ, ਜੋ ਸਾਹਿਤਕ ਭਾਈਚਾਰੇ ਚੋਂ ਸਾਨੂੰ ਆਸ ਹੈ, ਜੋ ਸਾਹਿਤਕ ਭਾਈਚਾਰਾ ਸਮਾਜ ਨੂੰ ਦੇ ਸਕਦਾ ਹੈ, ਉਹ ਨਹੀਂ ਹੋ ਰਿਹਾ ਹੈਗਾ। ਕਿਉਂ ਨਹੀਂ ਹੋ ਰਿਹਾ? ਇੱਕ ਤੇ ਸਾਹਿਤ ਨੂੰ, ਜੋ ਸਾਡੇ ਕੋਲ ਸਾਹਿਤਕਾਰ ਬਹੁਤ ਨੇ ਔਰ ਬਹੁਤ ਵਧੀਆ ਸਾਹਿਤ ਹੈ, ਬਹੁਤ ਵਧੀਆ ਲਿਖਿਆ ਜਾਂਦਾ ਹੈ। ਇੱਕ ਤੇ ਸਾਡਾ ਸਾਹਿਤਕ ਭਾਈਚਾਰਾ ਜੋ ਅੱਜ ਦੇ ਯੁੱਗ ਨਾਲ ਬਰਾਬਰ ਨਹੀਂ ਹੋ ਪਾਇਆ, ਅੱਜ ਦੀ ਟੈਕਨੋਲੋਜੀ ਤੋਂ ਸਾਡਾ ਸਾਹਿਤਕ ਭਾਈਚਾਰਾ ਬਹੁਤ ਦੂਰ ਹੈ। ਕਈ ਵਾਰੀ ਤੇ ਥੋੜੀ ਸਰਚ ਕਰਨ ਤੋਂ ਪਤਾ ਲੱਗਦਾ ਕਿ ਬਾਰਾਂ ਕਿਤਾਬਾਂ ਜਾਂ ਸੋਲਾਂ ਕਿਤਾਬਾਂ ਤੇ ਲਿਖ ਲਈਆਂ, ਉਹ ਕਹਿੰਦੇ ਸਾਡੇ ਕੋਈ ਈਮੇਲ ਆਈਡੀ ਨਹੀਂ ਹੈ। ਜੇ ਅਸੀਂ ਮਾਂ ਬੋਲੀ ਦੀ ਗੱਲ ਕਰਦੇ ਹਾਂ ਤੇ ਮਾਂ ਬੋਲੀ ਨੂੰ, ਜੋ ਕਿ ਮੈਂ ਕਿ ਮੈਂ ਤੇ ਲਿਖ ਤੇ ਸਕਦਾ ਨਹੀਂਗਾ ਤੁਹਾਡੇ ਵਾਂਗੂ, ਪ੍ਰਫੁੱਲਤ ਕਰਨ ਦੀ ਗੱਲ ਕਰਦੇ ਹਾਂ ਤੇ ਅੱਜ ਦੀ ਟੈਕਨੋਲੋਜੀ ਨੂੰ ਸਾਨੂੰ ਅਪਣਾਉਣਾ ਹੀ ਪਏਗਾ। ਸੋ ਉਹਦੇ ਲਈ ਜੋ ਵੀ ਅੱਜ ਦੇ ਸਾਡੇ ਕੋਲ ਟੈਕਨੋਲੋਜੀ ਆ, ਉਹਨੂੰ ਯੂਜ਼ ਕਰਨ ਲਈ, ਕਿਉਂ ਇੱਕ ਮਿੰਟ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਦੁਨੀਆ ਤੇ ਜੋ ਮਰਜ਼ੀ ਘੁਮਾਇਆ ਜਾ ਸਕਦਾ। ਉਹੋ ਹੀ ਇੱਕ ਕਾਰਨ ਹੈ ਜੇ ਸਾਡੀ ਕਿਤਾਬ ਕੋਈ ਲਿਖੀ ਜਾਂਦੀ ਹੈ, ਬਹੁਤ ਅੱਵਲ ਦਰਜੇ ਦੀ ਕਿਤਾਬ ਲਿਖੀ ਜਾਂਦੀ ਹੈ, ਉਹਦੀਆਂ ਕਿਉਂ ਦੋ ਸੌ ਕਿਤਾਬਾਂ, ਦੋ ਸੌ ਕਾਪੀਆਂ ਛਾਪੀਆਂ ਜਾਂਦੀਆਂ ਨੇ?
ਉਹ ਦੋ ਸੌ ਕਾਪੀ ਛਪੀਆਂ ਨੇ। ਜਿਸ ਵੀ ਸੰਸਥਾ ਨੂੰ ਉਹ ਲੇਖਕ ਬਿਲੋਂਗ ਕਰਦਾ ਹੈ, ਉਸ ਸੰਸਥਾ ਦੀ ਇੱਕ ਮੀਟਿੰਗ ਕੀਤੀ ਜਾਂਦੀ ਹੈ, ਮਹੀਨੇ ਵਾਲੀ ਮੀਟਿੰਗ ਹੋ ਸਕਦੀ ਹੈ। ਉਸ ਕਿਤਾਬ ਦੇ ਵਿੱਚ ਉਹਨੂੰ ਰਿਲੀਜ਼ ਕੀਤਾ ਜਾਂਦਾ ਹੈ। ਜਿੰਨੇ ਕੁ ਮੈਂਬਰ ਆਏ ਉਹਨਾਂ ਨੂੰ ਭੇਟਾ ਸਾਹਿਤ ਲਿਖ ਕੇ ਅਸੀਂ ਦੇ ਦਿੰਦੇ ਹਾਂ। ਬਾਕੀ ਜਿਹੜੀਆਂ ਡੇਢ ਸੌ ਦੋ ਸੌ ਬਚੀਆਂ ਉਹ ਤਕਰੀਬਨ ਤਕਰੀਬਨ ਅਸੀਂ ਕਾਰਾਂ ਦੇ ਟਰੰਕਾਂ 'ਚ ਰੱਖ ਲੈਂਦੇ ਹਾਂ। ਫਿਰ ਸਾਲ ਖੰਡ ਜਿੱਧਰ ਅਸੀਂ ਜਾਂਦੇ ਹਾਂ ਭੇਟਾ ਸਾਹਿਤ ਹੀ ਦੇਈ ਜਾ ਰਹੇ ਹਾਂ। ਮੈਜੋਰਿਟੀ ਟਾਈਮ ਇੱਦਾਂ ਹੁੰਦਾ, ਮੈਂ ਸਾਰੀ ਟਾਈਮ ਨਹੀਂ ਕਹਿ ਰਿਹਾ। ਪੰਜਾਬੀ ਨਾਲੋਂ ਬਹੁਤ ਛੋਟੀਆਂ ਜ਼ਬਾਨਾਂ ਉਹਨਾਂ ਉਹ ਕਿਉਂ ਹਜ਼ਾਰਾਂ 'ਚ ਲੱਖਾਂ 'ਚ ਛਪ ਜਾਂਦੀਆਂ ਕਿਤਾਬਾਂ? ਔਰ ਤੁਸੀਂ ਐਮਾਜ਼ੋਨ 'ਤੇ ਜਾਂ ਹੋਰ ਜਿਹੜੇ ਵੀ ਸਾਡੇ ਕੋਲ ਸਿਸਟਮ ਜਿੱਥੇ ਕਿਤਾਬਾਂ ਵਿਕਦੀਆਂ ਨੇ, ਲੌਗਇਨ ਤੇ ਕਰਕੇ ਦੇਖੋ, ਤੁਹਾਨੂੰ ਮਤਲਬ ਕਿ ਝਟਕਾ ਹੀ ਲੱਗੂਗਾ ਵੀ ਅੱਜ ਦੀ ਅੱਜ ਦੀ ਤਰੀਕ ਵਿੱਚ ਐਮਾਜ਼ੋਨ 'ਤੇ ਪੰਜਾਬੀ ਦੀਆਂ ਕਿੰਨੀਆਂ ਕਿਤਾਬਾਂ ਹੈਗੀਆਂ ਨੇ। ਸਾਡਾ ਸਾਹਿਤਕ ਭਾਈਚਾਰਾ ਉਹ ਉੱਧਰ ਨੂੰ ਜਾਣ ਦੀ ਕੋਸ਼ਿਸ਼ ਹੀ ਨਹੀਂ ਕਰ ਰਿਹਾ। ਕਿਤਾਬ ਇੱਕ ਕਮਰੇ 'ਚ ਰਿਲੀਜ਼ ਹੁੰਦੀ ਹੈ, ਬਹੁਤ ਵਧੀਆ ਕਿਤਾਬ ਲਿਖੀ ਗਈ, ਪਰ ਉਹ ਕਮਰੇ 'ਚ ਹੀ ਰਹਿ ਜਾਂਦੀ ਹੈ। ਕਮਰੇ ਤੋਂ ਬਾਅਦ ਸ਼ੈਲਫ 'ਤੇ ਚਲ ਜਾਂਦੀ ਹੈ ਤੇ ਸ਼ੈਲਫ 'ਤੇ ਪਈ ਬਸ ਉਹ 'ਤੇ ਧੂੜ ਪੈ ਰਹੀ ਆ, ਜਦ ਕਿ ਉਸ ਕਿਤਾਬ ਦੇ ਵਿੱਚ ਬਹੁਤ ਕੁਝ ਲਿਖਿਆ ਗਿਆ ਸੀਗਾ, ਬਹੁਤ ਅੱਵਲ ਦਰਜੇ ਦਾ ਲਿਖਿਆ ਗਿਆ ਸੀਗਾ। ਸੋ ਇਹਨੂੰ ਤੁਹਾਨੂੰ ਵੀ ਮੇਰੀ ਹੰਬਲ ਰਿਕੁਐਸਟ ਆ, ਪਲੀਜ਼ ਲਿਖੋ। ਪਹਿਲੀ ਤੇ ਗੱਲ ਇਹ ਆ, ਰਿਸਪੈਕਟਫੁਲੀ ਮੈਂ ਕਹਿ ਰਿਹਾ, ਬੜੇ ਆਦਰ ਸਤਿਕਾਰ ਨਾਲ ਕਹਿ ਰਿਹਾ, ਲਿਖੋ ਉਹ ਜੋ ਤੁਸੀਂ ਆਪ ਖੁਦ ਹੋ। ਬਹੁਤੀ ਵਾਰੀ ਸਾਡੇ 'ਚ ਅਸੀਂ ਦੇਖਿਆ ਜਾਂਦਾ ਲੇਖਕਾਂ ਦੇ ਵਿੱਚ, ਧੀ ਦੀ ਕਵਿਤਾ ਲਿਖੀ, ਸਟੇਜ ਤੇ ਖੜ੍ਹ ਕੇ ਸੁਣਾਈ ਤੇ ਅੱਧਿਓਂ ਜ਼ਿਆਦਾ ਲੋਕਾਂ ਦੇ ਸੁਣਨ ਵਾਲਿਆਂ ਦੇ ਹੰਝੂ ਆ ਗਏ ਅੱਖ ਚੋਂ, ਇੰਨੀ ਵਧੀਆ ਕਵਿਤਾ ਲਿਖੀ ਗਈ। ਪਰ ਘਰ ਨੂੰਹ ਦਾ ਕੀ ਹਾਲ ਹੈ ਉਸ ਲੇਖਕ ਦੇ? That's not right. ਉਹਨੂੰ ਧੀ ਤੇ ਕਵਿਤਾ ਲਿਖਣ ਦਾ ਕੋਈ ਹੱਕ ਨਹੀਂ ਬਣਦਾ ਜੇ ਉਹਦੀ ਧੀ ਆਪਣੀ ਨੂੰਹ ਦਾ ਘਰ ਦੇ ਵਿੱਚ ਬੁਰਾ ਹਾਲ ਕੀਤਾ ਹੋਇਆ ਹੈ। ਇੱਕ ਲੇਖਕ ਹੈ, ਵਧੀਆ ਆ, ਕਿਤਾਬਾਂ ਲਿਖੀਆਂ, ਬਹੁਤ ਵਧੀਆ ਲਿਖਿਆ। ਉਹ ਕਹਿੰਦਾ ਮੈਂ ਟੌਪ ਦੇ ਲੇਖਕਾਂ 'ਚ ਆ ਗਿਆ, ਮੈਂ ਉਹਨੂੰ ਵਧੀਆ ਟੌਪ ਦਾ ਲੇਖਕ ਓਨਾ ਚਿਰ ਨਹੀਂ ਮੰਨੂਗਾ ਜਿੰਨਾ ਚਿਰ ਉਹ ਘੱਟੋ ਘੱਟ ਪੰਜ ਹੋਰ ਲੇਖਕ ਪੈਦਾ ਨਹੀਂ ਕਰਦਾ। ਪੰਦਰਾਂ ਕਿਤਾਬਾਂ ਛਾਪਣ ਵਾਲਾ, ਛਪਾਉਣ ਵਾਲਾ ਜੇ ਆਪਣੇ ਪੋਤੇ ਦੋਹਤੀ ਦੋਹਤੀ ਨੂੰ ਪੰਜਾਬੀ ਨਹੀਂ ਸਿਖਾ ਸਕਿਆ, ਉਹਨੂੰ ਕਿਤਾਬਾਂ ਨਹੀਂ ਲਿਖਣੀਆਂ ਚਾਹੀਦੀਆਂ। ਕੌਣ ਸਾਂਭੂ ਸਾਡਾ ਕੱਲ੍ਹ?
ਪੰਜਾਬ ਭਵਨ ਖੋਲ੍ਹਿਆ, ਇੱਥੇ ਪੰਜਾਬ ਭਵਨ ਖੋਲ੍ਹ ਲਓ, ਪੰਦਰਾਂ ਵੀਹ ਸਾਲਾਂ ਨੂੰ ਪੰਜਾਬ ਭਵਨ ਕੌਣ ਆਊਗਾ? ਅਸੀਂ ਸੰਧੂ ਸਾਹਿਬ ਇੰਨੀ ਦੂਰ ਅਸੀਂ ਯੂਥ ਲਈ ਹਾਂ, ਯੂਥ ਦੀ ਤਾਂ ਅਸੀਂ ਸੋਚਦੇ ਨਹੀਂ ਹਾਂ। ਬਸ ਅਸੀਂ ਆਪਣਾ ਹੀ ਗੁਣ ਗਾਣਾ, ਆਪਣੀ ਕਵਿਤਾ ਸੁਣਾਈ, ਅਹ ਤਾੜੀਆਂ ਵੱਜੀਆਂ, ਬੜੀ ਚੰਗੀ ਗੱਲ ਹੈ, nothing wrong with it. Please ਮੇਰੀ ਗੱਲ ਨੂੰ ਗਲਤ ਪਾਸੇ ਨਾ ਲੈ ਕੇ ਜਾਇਓ। ਅਹ ਬੱਚੇ, ਜੇ ਅਸੀਂ ਬੱਚੇ ਨਾ ਸਾਂਭੇ, ਸਾਡਾ ਸਾਹਿਤ ਨਹੀਂ ਸਾਂਭਿਆ ਜਾਣਾ। ਤਾਂ ਅਸੀਂ ਜਿੰਨੀ ਮਰਜ਼ੀ ਰੌਲੀ ਪਾਈ ਜਾਈਏ, ਜਿੰਨੀਆਂ ਮਰਜ਼ੀ ਵਰਲਡ ਕਲਾਸ ਦੀਆਂ ਕਾਨਫਰੰਸਾਂ ਕਰਾ ਲਓ, ਜਿੰਨਾ ਮਰਜ਼ੀ ਢੋਲ ਵਜਾ ਲਓ ਪੰਜਾਬੀ ਦਾ, ਜਿੰਨਾ ਚਿਰ ਰਿਸਪੈਕਟਫੁਲੀ ਐਸ ਐਸ ਹਾਲ ਦੇ ਵਿੱਚ ਵੀ ਜੇ ਪੰਦਰਾਂ ਵੀਹ ਬੱਚੇ ਤੁਸੀਂ ਨਹੀਂ ਬਿਠਾ ਸਕਦੇ ਤੇ something not right. Humble request ਮੇਰੀ ਆ, ਤੁਸੀਂ ਬਹੁਤ ਕੁਝ ਕਰ ਰਹੇ ਹੋ। ਦੁਨੀਆ ਭਰ ਦੇ ਸਾਹਿਤਕਾਰ ਬੜੇ ਅਜ਼ੀਜ਼ ਨੇ, ਮੇਰੇ ਪਿਆਰੇ ਨੇ, ਮੈਂ ਉਹਨਾਂ ਦੇ ਨਾਲ ਪੂਰਾ ਜੁੜਿਆ ਹੋਇਆ ਹਾਂ, ਹਰ ਚੀਜ਼ ਕਰਨ ਨੂੰ ਤਿਆਰ ਹਾਂ। ਔਰ ਖਾਸ ਕਰਕੇ Australia ਵਾਲਿਆਂ ਨੂੰ, ਤੁਸੀਂ ਤਾਂ I don't know, ਬਹੁਤ ਮੁਹੱਬਤੀ ਲੋਕ ਹੋ, ਬਹੁਤ ਪਿਆਰ ਕਰਦੇ। ਮੇਰੀ ਮਿਸਿਸ ਸਵੇਰੇ ਕਹਿੰਦੀ, ਬਾਠ ਸਾਹਿਬ ਕਿੱਦਾਂ ਚੱਲ ਰਿਹਾ ਸਫ਼ਰ ਖਾਣ ਪੀਣ ਦਾ, ਰਹਿਣ ਦਾ? ਮੈਂ ਕਿਹਾ ਇੱਥੇ ਤਾਂ ਖਿੱਚ ਧੂਹ ਹੋ ਰਹੀ ਆ ਵੀ ਬਾਠ ਸਾਹਿਬ ਮੈਂ ਲੈ ਕੇ ਜਾਣਾ ਵਾ, ਬਾਠ ਸਾਹਿਬ ਉਹਨੂੰ ਲੈ ਕੇ ਜਾਣਾ, ਬੋਪਾ ਰਾਏ ਸਾਹਿਬ, ਸਰਾਏ ਸਾਹਿਬ, ਆਹ ਭੈਣ ਜੀ ਸਾਡੀ ਕਮਲ ਸਵੇਰ ਤੋਂ ਮਤਲਬ ਵਿਹਲੇ ਸਿਰੇ ਲੱਗ ਜਾਂਦੀ, ਭਾਜੀ ਕੀ ਖਾਣਾ ਅੱਜ? ਸੋ ਬੜਾ ਪਿਆਰ ਤੁਸੀਂ ਕਰਦੇ ਹੋ, ਆਹ ਤੁਹਾਨੂੰ ਮੈਂ ਸਲਾਮ ਕਰਦਾ। ਜਦੋਂ ਵੀ ਕਦੀ ਹਾਕ ਮਾਰੋਗੇ ਤੁਹਾਡੇ ਨਾਲ ਆ, ਆਹ ਮਾਣ ਹੈ ਤੁਹਾਡੇ ਤੇ। ਬਸ ਇੰਨਾ ਕੁ ਹੀ ਕਹਿੰਦਾ ਹੋਇਆ ਮੈਂ ਪੰਜਾਬ ਭਵਨ ਦੀਆਂ ਇੱਕ ਦੋ ਥਾਨਾਂ ਜ਼ਰੂਰ ਗੱਲਾਂ ਸਾਂਝੀਆਂ ਕਰਨੀ ਚਾਹੂੰਗਾ। ਕਾਫੀ ਕੁਛ ਹੁੰਦਾ ਹੈ, ਵੀਹ ਬਾਈ ਸਮਾਗਮ ਮੰਥਲੀ, ਸਾਹਿਤਕ ਸਮਾਗਮ, ਸਮਾਜ ਦੇ ਕੁਰੀਤੀਆਂ ਪ੍ਰਤੀ ਸਮਾਗਮ, ਸਪੋਰਟਸ ਕਲੱਬ ਮੀਟਿੰਗਾਂ ਕਰਦੇ ਨੇ। ਨਾਈਨ ਲੈਂਗੁਏਜ ਦੇ ਵਿੱਚ ਪੰਜਾਬ ਭਵਨ ਦੇ ਵਿੱਚ ਸਮਾਗਮ ਹੁੰਦੇ ਨੇ, ਜਿਹੜੇ ਹੋਰ ਮੁਲਕਾਂ ਤੋਂ ਆਏ ਲੋਕ। ਅਹ ਪਿਛਲੇ ਹਫ਼ਤੇ ਇੱਕ ਟਗਾਲੋ ਲੈਂਗੁਏਜ ਦੀ ਕਿਤਾਬ ਪੰਜਾਬ ਭਵਨ 'ਚ ਰਿਲੀਜ਼ ਹੋਈ। ਅਹ ਸਾਰੇ ਧਰਮਾਂ ਲਈ, ਸਾਰੀਆਂ ਬੋਲੀਆਂ ਲਈ ਪੰਜਾਬ ਭਵਨ ਅਹ ਖੁੱਲ੍ਹਾ ਰਹਿੰਦਾ ਹੈ। ਤਕਰੀਬਨ ਦੋ ਹਜ਼ਾਰ, ਪੱਚੀ ਸੌ, ਸਤਾਈ ਸੌ ਬੰਦਾ ਮੰਥਲੀ ਉਹਦੇ ਵਿੱਚ ਹੀ ਫੰਕਸ਼ਨਾਂ ਦੇ ਥਰੂ ਲੰਘ ਜਾਂਦਾ ਹੈ। ਅਹ ਬੜਾ ਚੰਗਾ ਲੱਗਦਾ ਹੈ। ਅਹ ਨਾਲ ਦੀ ਨਾਲ ਕਾਨਫਰੰਸ, ਸਾਲਾਨਾ ਕਾਨਫਰੰਸ, ਜਿਹਦੇ ਲਈ ਮੈਂ ਤੁਹਾਨੂੰ ਐਡਵਾਂਸ ਦੇ ਵਿੱਚ ਹੀ Australia ਵਾਲਿਆਂ ਨੂੰ ਅਹ ਪਿਛਲੇ ਤੋਂ ਪਿਛਲੀ ਕਾਨਫਰੰਸ ਦੇ ਵਿੱਚ ਤੁਹਾਡੇ ਹਰ ਵੱਡੇ ਸ਼ਹਿਰ ਚੋਂ ਸਰਬਜੀਤ ਦੀ ਹਿੰਮਤ ਨਾਲ ਅਹ ਹਾਜ਼ਰੀ ਹੋਈ। ਮੇਰੇ ਖਿਆਲ ਚੌਦਾਂ ਜਾਂ ਸੋਲਾਂ ਬੰਦੇ ਇੱਥੋਂ ਕਾਨਫਰੰਸ ਤੇ ਗਏ ਸਨ। ਅਹ ਬੜਾ ਮਾਣ ਮਹਿਸੂਸ ਕਰਦੇ ਹਾਂ ਤੇ ਉਹਦੇ ਲਈ ਵੀ ਅਹ ਅਹ ਜਿਹੜੀ ਨਵੰਬਰ ਦੇ ਵਿੱਚ ਉਹ ਕਾਨਫਰੰਸ ਹੋਣੀ ਆ, ਤੇ ਮੇਰੀ ਹੁਣ ਵਾਪਸੀ ਤੇ ਪਲਾਹੀ ਸਾਹਿਬ ਦੇਸ਼ ਗਏ ਸੀ, ਤੇ ਅਸੀਂ ਡੀਟ ਡੇਟ ਉਹਦੀ ਪੱਕੀ ਕਰਾਂਗੇ ਤੇ ਸਾਨੂੰ ਉਡੀਕ ਰਹੇਗੀ ਕਿ ਜਿੰਨੇ ਵੀ ਤੁਸੀਂ ਉਹਦੇ ਵਿੱਚ ਹਾਜ਼ਰੀ ਲਵਾ ਸਕੋਗੇ, ਮੈਂ ਧੰਨਵਾਦ ਕਰਾਂਗਾ। ਇੱਕ ਨਵਾਂ ਪ੍ਰੋਜੈਕਟ, ਨਵਾਂ ਤੇ ਨਹੀਂ, ਹੁਣ ਅੱਠ ਕੁ ਮਹੀਨੇ ਪਹਿਲਾਂ ਇੱਕ ਪ੍ਰੋਜੈਕਟ ਲਾਂਚ ਕੀਤਾ ਸੀਗਾ ਬੱਚਿਆਂ ਲਈ, ਕਿ ਮੇਰਾ ਆਪਣਾ ਵੀ ਕਾਫੀ ਮੈਂ ਹੁਣ ਬੱਚਿਆਂ ਵੱਲ ਨੂੰ ਫੋਕਸ ਕੀਤਾ ਹੋਇਆ ਵੀ ਅਸੀਂ ਬੱਚੇ ਜੋੜਨੇ ਨੇ। ਬਹਿ ਕੇ ਕਾਫੀ ਸਿਸਟਮ ਬਣਾਇਆ, ਪਲਾਨ ਬਣਾਇਆ, ਤੇ ਅਸੀਂ ਪੰਜਾਬ ਦੇ ਵਿੱਚ ਅ, ਅ, ਪੰਜਾਬ ਸਿੱਖਿਆ ਬੋਰਡ ਨਾਲ ਮੇਰੀਆਂ ਦੋ ਤਿੰਨ ਮੀਟਿੰਗਾਂ ਹੋਈਆਂ, ਉੱਥੋਂ ਥੋੜ੍ਹੀ ਪਰਮਿਸ਼ਨ ਵੀ ਲੈ ਲਈ। ਅਸੀਂ ਫਿਰ ਕੀਤਾ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਸਭ ਤੋਂ ਪਹਿਲਾਂ ਟੀਮਾਂ ਬਣਾਈਆਂ ਪੰਜ ਮੈਂਬਰੀ। ਉਹ ਜਿਹੜੇ ਪੰਜ ਮੈਂਬਰੀ ਮੈਂਬਰ ਨੇ ਉਹ ਸ- ਸਰਕਾਰੀ ਸਕੂਲਾਂ ਦੇ ਅਧਿਆਪਕ ਨੇ, ਕੋਈ ਲਾਇਬ੍ਰੇਰੀਅਨ ਹੈ, ਕੋਈ ਪੜ੍ਹਾ ਰਿਹਾ ਹੈ। ਫਿਰ ਪੰਜਾਬ ਭਵਨ ਨੇ ਹਰ ਜ਼ਿਲ੍ਹੇ ਨੂੰ ਚਾਰ ਕਿਤਾਬਾਂ ਅਲਾਉ ਕੀਤੀਆਂ ਵੀ ਅਸੀਂ ਚਾਰ ਕਿਤਾਬਾਂ ਦਾ ਤੁਹਾਡਾ ਖਰਚ ਅਸੀਂ ਦੇ ਦਾਂਗੇ, ਪਰ ਸ਼ਰਤ ਇਹ ਹੈ ਕਿ ਤੁਸੀਂ ਬੱਚਿਆਂ ਨੂੰ ਲਿਖਣ ਲਾਓ ਤੇ ਬੱਚਿਆਂ ਦੀਆਂ ਲਿਖਤਾਂ ਹੀ ਛਾਪੀਆਂ ਜਾਣਗੀਆਂ। ਮੇਰੀ ਸੋਚ ਤੋਂ ਕਿਤੇ ਕਾਮਯਾਬ ਪ੍ਰੋਜੈਕਟ ਉਹ ਇਸ ਵੇਲੇ ਪੰਜਾਬ 'ਚ ਚੱਲ ਰਿਹਾ ਹੈ। ਸੋ ਤੇਈ ਜ਼ਿਲ੍ਹੇ, ਚਾਰ ਕਿਤਾਬਾਂ ਇੱਕ ਜ਼ਿਲ੍ਹੇ ਦੀਆਂ, ਤੇ ਬਾਨਵੇਂ ਹੋ ਗਈਆਂ। ਫਿਰ ਸਾਨੂੰ ਅਹ, ਹਰਿਆਣੇ ਵਾਲਿਆਂ ਦਾ ਫੋਨ ਆ ਗਿਆ, ਰਾਜਸਥਾਨ ਤੋਂ ਫੋਨ ਆ ਗਿਆ, ਅਹ, ਹਿਮਾਚਲ ਦੇ ਵਿੱਚੋਂ ਆ ਗਿਆ ਜੀ। ਮੇਕ ਲੌਂਗ ਸਟੋਰੀ ਸ਼ੋਰਟ, ਤੇ ਸਾਨੂੰ ਪੰਜਾਬ ਚੋਂ ਹੀ ਅੱਠ ਹੋਰ ਟੀਮਾਂ ਮਿਲ ਗਈਆਂ, ਸੌ ਸੌ ਮਤਲਬ ਬੁੱਕਾਂ ਉੱਥੋਂ ਹੋ ਗਈਆਂ। ਇਹ ਕਿਤਾਬ ਦੇ ਵਿੱਚ ਬੱਚਿਆਂ ਦੀਆਂ ਨੱਬੇ ਤੋਂ ਸੌ ਰਚਨਾਵਾਂ ਛਪਦੀਆਂ ਨੇ, ਗਜ਼ਲ, ਗੀਤ, ਮਿੰਨੀ ਕਹਾਣੀ, ਤੇ ਨਵੀਆਂ ਕਲਮਾਂ ਨਵੀਂ ਉਡਾਨ ਕਿਤਾਬ ਦਾ ਨਾਂ ਹੈ, ਤੇ ਉਹਦੀ ਨਾਂ ਇਹ ਚੱਲਦਾ ਆ ਤੇ ਬਹੁਤ ਹੀ ਵੋਲੀਅਮ ਚੱਲੀ ਜਾ ਰਹੀ ਆ, ਤੇ ਨਾਲ ਸ਼ਹਿਰ ਦਾ, ਆਈ ਮੀਨ ਜ਼ਿਲ੍ਹੇ ਦਾ ਨਾਂ ਲਿਖਿਆ ਜਾਂਦਾ ਆ। ਉਹਦਾ ਸੰਪਾਦਕ ਹਰੇਕ ਵਾਰੀ ਉਹ ਜ਼ਿਲ੍ਹੇ ਦੀ ਜਿਹੜੀ ਪੰਜ ਮੈਂਬਰੀ ਕਮੇਟੀ ਉਹ ਚੋਂ ਬਦਲ ਦਿੱਤਾ ਜਾਂਦਾ ਆ। ਤੇ England, Australia, Canada, America, Italy, Italy ਕੋਲ ਆਪਣੀ ਬੜੀ ਵਧੀਆ ਟੀਮ ਆਪਣੀ ਹੈਗੀ ਆ। ਸਰਬਜੀਤ ਹੁਣਾਂ ਨੂੰ ਮੈਂ ਰਿਕੁਐਸਟ ਕੀਤੀ ਵੀ ਕੁਛ ਕਰੋ, ਇੱਕ ਕਿਤਾਬ, ਦੋ ਕਿਤਾਬਾਂ, ਤਿੰਨ ਕਿਤਾਬਾਂ। ਹੁਣ ਸਾਡੇ ਕੋਲ ਸਾਡਾ ਟੀਚਾ ਇੱਕ ਸੌ ਪੰਦਰਾਂ ਵੋਲੀਅਮ ਉਹਦੀ ਨਵੀਆਂ ਕਲਮਾਂ ਨਵੀਂ ਦੀ ਛਪੂਗੀ। ਇੱਕ ਵੋਲੀਅਮ ਦੀ ਪੰਜ ਸੌ ਕਾਪੀ ਛਪਦੀ ਏ ਤੇ ਅੰਦਾਜ਼ਨ ਪਚਵੰਜਾ ਹਜ਼ਾਰ ਕਿਤਾਬ ਜਿਹੜੀ ਉਹ ਛਪੇਗੀ। ਅਕਤੂਬਰ ਦੀ ਨੌ ਤੇ ਦਸ ਤਰੀਕ ਨੂੰ ਸ਼ਾਇਦ ਪਹਿਲੀ ਵਾਰ ਹੀ ਹੋਏਗਾ, ਐਗਰੀਕਲਚਰ ਯੂਨੀਵਰਸਿਟੀ ਦੇ ਆਡੀਟੋਰੀਅਮ ਵਿੱਚ ਦੋ ਰੋਜ਼ਾ ਬਾਲ ਲੇਖਕਾਂ ਦੀ ਕਾਨਫਰੰਸ ਹੈ, ਵਰਲਡ ਕਲਾਸ ਦੀ ਕਾਨਫਰੰਸ ਹੋਏਗੀ, ਜਿੱਦਾਂ ਦੀ ਆਪਾਂ ਕੈਨੇਡਾ ਕਰਾਉਂਦੇ ਆ। ਹਜ਼ਾਰ ਬੱਚੇ ਦੀ ਹਾਜ਼ਰੀ ਹੋਏਗੀ। ਕੋ ਜਿਹੜੀਆਂ ਸਾਡੇ ਕੋਲ ਤੇਈ ਟੀਮਾਂ ਨੇ ਜ਼ਿਲ੍ਹੇ ਵਾਈਜ਼, ਬਹੁਤ ਕੰਮ ਕਰਦੀਆਂ ਨੇ। ਸਾਨੂੰ ਮੇਰੇ ਖਿਆਲ ਹਜ਼ਾਰ ਤੋਂ ਵੱਧ ਬੱਚੇ ਪਾਰਟੀਸਪੇਟ ਕਰਨਗੇ। ਜਿਹੜੇ ਤੁਸੀਂ ਸਾਹਿਤਕ ਅਵਾਰਡ ਦਿੱਤੇ ਜਾਂਦੇ ਨੇ ਅਕੈਡਮੀਆਂ ਵੱਲੋਂ, ਇਸ ਤਰ੍ਹਾਂ ਦਾ ਬਾਲ ਸਾਹਿਤਕਾਰਾਂ ਲਈ ਸਰਦਾਰ ਅਰਜਨ ਸਿੰਘ ਬਾਠ ਯਾਦਗਾਰੀ ਅਵਾਰਡ, ਪਹਿਲੇ ਨੂੰ ਲੱਖ ਰੁਪਈਆ, ਦੂਜੇ ਨਾਮ ਤੇ ਇਕਵੰਜਾ ਹਜ਼ਾਰ ਰੁਪਈਆ, ਇੱਦਾਂ ਕਰਕੇ ਰੱਖੇ ਗਏ। ਮਤਲਬ ਮੇਰਾ ਕਹਿਣ ਤੋਂ ਇਹ ਆ ਕਿ ਵੀ ਅਸੀਂ ਬੱਚਿਆਂ ਲਈ ਕੁਛ ਨਾ ਕੁਛ ਰਲ ਮਿਲ ਕੇ ਸਾਨੂੰ ਜ਼ਰੂਰ ਕਰਨਾ ਚਾਹੀਦਾ। ਸਭ ਤੋਂ ਵਧੀਆ ਤਰੀਕਾ ਬੱਚਿਆਂ ਦਾ ਇਹ ਆ ਵੀ ਘਰੋਂ ਮਾਂ ਜਿਹੜੀ ਆ ਜਾਂ ਬਾਪ ਆ, ਉਹ ਅਸਲ ਸਭ ਤੋਂ ਵਧੀਆ ਪੰਜਾਬੀ ਸਿਖਾ ਸਕਦੇ ਆ। ਪਰ ਅਸੀਂ ਅੱਜ ਦੇ ਯੁੱਗ ਦੇ ਵਿੱਚ ਇੰਗਲਿਸ਼ ਵੱਲ ਨੂੰ ਜ਼ਿਆਦਾ ਝੁਕੇ ਹੋਏ ਆ। ਮੈਨੂੰ ਇਸ ਗੱਲ ਦੀ ਵੀ ਤੁਹਾਡੇ ਨਾਲ ਸਾਂਝ ਪਾਉਂਦੇ ਨੂੰ ਬੜੀ ਖੁਸ਼ੀ ਆ ਕਿ ਪੰਜਾਬ ਭਵਨ ਨੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਪੰਜਾਬ ਦੀਆਂ ਸਾਰੀ ਯੂਨੀਵਰਸਿਟੀਆਂ ਨਾਲ, ਕੁਰੂਕਸ਼ੇਤਰ ਯੂਨੀਵਰਸਿਟੀ, ਦਿੱਲੀ ਯੂਨੀਵਰਸਿਟੀ, ਹਿਮਾਚਲ ਪ੍ਰਦੇਸ਼ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਲਾਹੌਰ ਤੇ ਚਾਲੀ ਕਾਲਜ ਪੰਜਾਬ ਦੇ ਵਿੱਚ, ਤੇ ਸਾਡੀ ਯੂਬੀਸੀ ਜਿਹੜੀ ਯੂਨੀਵਰਸਿਟੀ ਆ ਸਰੀ ਆਈ ਮੀਨ ਵੈਨਕੂਵਰ, ਇਹਨਾਂ ਨਾਲ ਐਮਓਯੂ ਸਾਈਨ ਕੀਤਾ ਹੋਇਆ ਰਲ ਕੇ ਕੰਮ ਕਰਨ ਦਾ। ਤੁਸੀਂ ਕੋਈ ਨਾ ਕੋਈ ਪ੍ਰੋਗਰਾਮ ਹਰੇਕ ਯੂਨੀਵਰਸਿਟੀ ਵਿੱਚ ਚੱਲਦਾ ਹੀ ਰਹਿੰਦਾ ਸਾਰਾ ਸਾਲ। ਤਕਰੀਬਨ ਚਾਰ ਸੌ ਬੱਚੇ ਨੇ ਜਿਹੜੇ ਪੰਜਾਬ ਭਵਨ ਕਾਲਜਾਂ ਦੇ ਬੱਚੇ ਨੇ, ਜਿਨ੍ਹਾਂ ਦੀ ਫੀਸ ਸਾਲਾਨਾ ਦਿੱਤੀ ਜਾਂਦੀ ਆ। ਮੈਡੀਕਲ ਕੈਂਪਸ ਚੱਲਦੇ ਰਹਿੰਦੇ ਨੇ, ਕੋਈ ਨੱਬੇ ਹਜ਼ਾਰ ਅੱਖਾਂ ਅਸੀਂ ਬਣਾ ਚੁੱਕੇ ਸਾਡੀ ਸੰਸਥਾ ਵੱਲੋਂ। ਤਿੰਨ ਸੌ ਚੁਰਾਸੀ ਕੁੜੀਆਂ ਦੇ ਵਿਆਹ ਤਕਰੀਬਨ ਦੋ ਲੱਖ ਰੁਪਏ ਇੱਕ ਕੁੜੀ ਲਈ ਰੱਖ ਕੇ ਮੇਰੇ ਜੱਦੀ ਘਰ ਵਿੱਚ ਕੀਤੇ ਜਾਂਦੇ ਨੇ। ਬਹੁਤ ਚੰਗਾ ਲੱਗਦਾ ਜਿਸ ਤਰ੍ਹਾਂ ਰਾਤੀ ਆਪਾਂ ਮਾਤਾ ਦੀ ਯਾਦ ਦੇ ਵਿੱਚ ਘਰ ਦੇ ਵਿੱਚ ਸਮਾਗਮ ਕਰ ਰਹੇ, ਤੇ ਮੈਂ ਵੀ ਘਰ ਦੇ ਵਿੱਚ ਹੀ ਉਹ ਪ੍ਰੋਗਰਾਮ ਸਾਰੇ ਬੱਚਿਆਂ ਦੇ, ਡੋਲੀਆਂ ਬੱਚਿਆਂ ਦੀਆਂ ਘਰੋਂ ਹੀ ਤੋਰਦੇ ਆ। ਬਸ ਇੰਨਾ ਹੀ ਕਹਿੰਦਾ ਹੋਇਆ, ਟਾਈਮ ਥੋੜ੍ਹਾ ਜ਼ਿਆਦਾ ਲੈ ਲਿਆ ਸਰ ਜੀ, ਸੌਰੀ। ਤੇ ਮੈਂ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ, ਮੈਂ ਨਾਵਾਂ ਮਗਰ ਨਹੀਂ ਗਿਆ, ਮੰਗਲ ਭਾਜੀ, ਗੁਲਸ਼ਨ ਜੀ, ਸੰਧੂ ਬ੍ਰਦਰਸ, ਮੈਂ ਹੁਣ ਇਕੱਠਾ ਹੀ ਨਾਂ ਲੈ ਲੈਣਾ ਹੁੰਦਾ ਇਹਨਾਂ ਦਾ, ਬਿੱਕਰ ਭਾਈ, ਬਲਜੀਤ ਬਾਠ ਸਾਹਿਬ, ਮੇਰੇ ਬੱਚੇ, ਤੁਸੀਂ ਸਾਰੇ ਬੜੇ ਆਦਰਯੋਗ ਹੋ, ਬਹੁਤ ਹੀ ਮੁਹੱਬਤੀ ਹੋ। ਪਰ ਇੰਨਾ ਕੁ ਮੈਂ ਕਹਿੰਦਾ ਕਹਿੰਦਾ ਫਤਿਹ ਬੁਲਾਣਾ ਸਰ ਜੀ, ਤੂੰ ਐਨੂੰ ਆਉਣ ਲੱਗ ਜਾ ਬੇਸ਼ੱਕ ਦੀ। ਜਿਹੜਾ ਸਮਾਜ ਹੈ ਨਾ, ਬਹੁਤ ਸੋਹਣਾ ਹੈ, ਪਰ ਨਾ ਪੱਖੂ ਬਹੁਤ ਹੁੰਦਾ ਜਾ ਰਿਹਾ ਹੈ। ਪਲੀਜ਼ ਬਚੋ ਇਹ ਤੋਂ। ਔਰ ਮੇਰੀ ਜ਼ਿੰਦਗੀ ਦਾ ਮੈਂ ਦਿਲ ਤੇ ਹੱਥ ਰੱਖ ਕੇ ਕਹਿੰਦਾ, ਮੇਰੀ ਕਾਮਯਾਬੀ ਦਾ ਰਾਜ, ਮੇਰੇ ਕੋਲ ਸਭ ਤੋਂ ਵੱਡਾ ਹਥਿਆਰ ਜਿਹੜਾ ਹੈ, ਉਹਦਾ ਨਾਂ ਹੈ ਮੁਹੱਬਤ। ਰੱਜ ਕੇ ਕਰਦਾ, ਕਸਮ ਖਾ ਕੇ ਕਹਿੰਦਾ, ਮੇਰੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ, ਮੇਰਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈ। ਝੁਕ ਜੋ ਜਿੰਨਾ ਝੁਕ ਹੁੰਦਾ, ਜਿੰਨਾ ਝੁਕ ਹੁੰਦਾ, ਜਿੰਨਾ ਝੁਕ ਹੁੰਦਾ, ਜ਼ਿੰਦਗੀ ਬਹੁਤ ਸੁਖਾਲੀ ਹੈ। ਹਉ ਪਰੇ ਕਰਨੀ ਸਿੱਖ ਜੋ, ਜਿੱਤਾਂ ਹੀ ਜਿੱਤਾਂ ਤੁਹਾਡੇ ਮੂਹਰੇ ਆਉਂਦੀਆਂ। ਸੌਵੋਗੇ ਉਹ ਭਾਈ, ਮੈਂ ਵੈਂਕੂਵਰ ਦੇਖਦਾ, ਸੌ ਮਿਲੀਅਨ, ਦੋ ਸੌ ਮਿਲੀਅਨ, ਪੰਜ ਸੌ ਮਿਲੀਅਨ ਦਾ ਮਾਲਕ, ਉਹ ਬੁੱਲਾਂ ਤੇ ਛਿੱਕਲੀ ਆਈ ਹੋਈ ਹੈ, ਅੱਖਾਂ ਕਾਲੀਆਂ ਹੋਈਆਂ, ਰਾਤ ਨੂੰ ਗੋਲੀ ਲੈਂਦਾ ਨੀਂਦ ਵਾਲੀ। ਉਹ ਮੈਂ ਤੁਹਾਨੂੰ ਕਹੂੰ ਸਵੇਰ ਨੂੰ ਬੈਂਕ 'ਚ ਜਾ, ਸਾਰੇ ਹੀ ਕਢਾ ਤੇ ਅੱਗ ਲਾ ਦੇ। ਇਹ ਸਾਲੇ ਕੀ ਕਰਨੇ ਆ ਇਹ, ਜੇ ਤੈਨੂੰ ਆਹ ਕੁਛ ਹੀ ਆ ਤਾਂ, ਰਾਈਟ? ਸੋ ਇਹ ਜਿਹੜਾ ਨਾ ਪੱਖੂ ਸਮਾਜ ਹੈ, ਪਲੀਜ਼ ਆਪੋ ਆਪਣੀ ਜਗ੍ਹਾ ਤੇ ਆਪਣੇ ਘਰ ਤੋਂ ਸ਼ੁਰੂ ਕਰੋ, ਗੁਆਂਢ 'ਚ ਸ਼ੁਰੂ ਕਰੋ। ਜੇ ਗੁਆਂਢੀ ਨਾਲ ਨਹੀਂ ਬਣਦੀ, ਮੈਂ ਪਿੱਛੇ ਜੇ ਇੱਕ ਥਾਂ ਕਿਤੇ ਬੋਲ ਰਿਹਾ ਸੀ ਤੇ ਮੇਰੇ ਮੂੰਹੋਂ ਨਿਕਲ ਗਈ ਇਹ ਗੱਲ, ਮੈਂ ਕਿਹਾ ਜੇ ਗੁਆਂਢੀ ਨਾਲ ਨਹੀਂ ਬਣਦੀ, ਵਾਸ਼ਰੂਮ ਜਾਓ, ਸ਼ੀਸ਼ੇ ਮੂਹਰੇ ਤਾਂ ਆਪਣੇ ਮੂੰਹ ਤੇ ਥੱਪੜ ਮਾਰ ਲਓ, ਰਾਈਟ? ਪਰ ਜਿਹਦੀ ਗੁਆਂਢੀ ਨਾਲ ਨਹੀਂ ਬਣਦੀ, ਉਹਦੀ ਕਿਹਨਾਂ ਬਣੂਗੀ, ਰਾਈਟ? ਸੋ ਮੁਹੱਬਤ ਕਰੋ। ਜ਼ਿੰਦਗੀ ਕਹਿਣ ਨਾਲ ਜਿੰਦਾਬਾਦ ਨਹੀਂ ਹੋਣੀ, ਜ਼ਿੰਦਗੀ ਜਿੰਦਾਬਾਦ ਕਰਨੀ ਪੈਣੀ ਆ ਤੇ ਕਰਨੀ। ਹਾਂ, ਜਦੋਂ ਕੋਈ ਵੀ ਕੰਮ ਨਾ ਚੱਲਦਾ ਹੋਵੇ ਸਿੱਧਾ, ਬਿਜ਼ਨਸ ਲਾ ਲਓ, ਜੇ ਬਿਜ਼ਨਸ ਨਹੀਂ ਚੱਲ ਰਿਹਾ, ਬਿਜ਼ਨਸ ਨੂੰ ਕਾਹਦੀ ਲੋੜ ਹੈ? ਬਦਲਾਅ ਦੀ। ਬਦਲਾਅ ਇੱਕ ਬਹੁਤ ਵੱਡਾ ਗਹਿਣਾ ਸਾਡੇ ਕੋਲ। ਜੇ ਜ਼ਿੰਦਗੀ ਸਿੱਧੀ ਨਹੀਂ ਚੱਲ ਰਹੀ ਨਾ, ਉਹ ਚ ਬਦਲਾਅ ਲਿਆਓ, ਨਾ ਕਿ ਉਸ ਲੀਹ ਤੇ ਚੱਲੀ ਚੱਲੋ, ਉਸ ਲੀਹ ਤੇ ਚੱਲੀ ਚੱਲੋ। So thank you very much, God bless everybody. ਹਾਜ਼ਰੀ ਲੱਗਦੀ ਰਹੇਗੀ। ਬਿੱਕਰ ਬਾਈ, ਸੰਧੂ ਸਾਹਿਬ ਰਾਤੀ ਕੰਨਾਂ 'ਚ ਮੇਰੇ ਤਰੀਕਾਂ ਪਾ ਰਹੇ ਸਨ ਭਈ ਮੈਲਬਨ ਆ ਹੋਣਾ। ਮੈਂ ਕਿਹਾ ਭਈ ਅਰਦਾਸ ਕਰ ਲਿਓ, ਮੇਰਾ ਖਿਆਲ ਹੈ ਜਹਾਜ਼ ਆਉਣਾ ਹੀ ਆ, ਚੜ ਜਾਂਗੇ, ਐਡੀ ਕਿਹੜੀ ਗੱਲ ਆ। ਪੰਜਾਬ ਪਾਬੰਦੀ ਅਜੇ ਉਡਾਨ ਬਾਕੀ ਏ, ਸਾਡੇ ਇਰਾਦਿਆਂ ਦਾ ਇਮਤਿਹਾਨ ਅਜੇ ਬਾਕੀ ਏ। ਅਜੇ ਤੇ ਨਾਪੀ ਏ ਮੁੱਠੀ ਭਰ ਜ਼ਮੀਨ, ਅਜੇ ਤੇ ਸਾਰਾ ਆਸਮਾਨ ਬਾਕੀ ਏ। Thank you very much, God bless.